ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਆਪਣੇ ਚੈਨਲ Mind Kosh ਦੇ ਵਿੱਚ ਤੁਹਾਡਾ ਸਵਾਗਤ ਹੈ। ਇਹ ਇੱਕ ਇਨਫੋਰਮੇਟਿਵ ਪਲੇਟਫਾਰਮ ਹੈ, ਜਿਸ ਦੇ ਵਿੱਚ ਜੌਬ ਅਲਰਟਸ, ਨੋਟੀਫਿਕੇਸ਼ਨ ਅਤੇ ਹੋਰ ਬਹੁਤ ਸਾਰੀ ਇਨਫੋਰਮੇਸ਼ਨ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਨੋਟੀਫਿਕੇਸ਼ਨ ਦੀ ਗੱਲ ਕਰੀਏ ਤਾਂ ਵੱਖ-ਵੱਖ ਵਿਭਾਗਾਂ ਵਿੱਚ ਪੋਸਟਾਂ ਆਊਟ ਕੀਤੀਆਂ ਗਈਆਂ ਨੇ, ਜਿਨ੍ਹਾਂ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ। ਅਗਰ 8ਵੀਂ, 10ਵੀਂ, 12ਵੀਂ ਗ੍ਰੈਜੂਏਸ਼ਨ ਤੁਸੀਂ ਕੀਤੀ ਹੋਈ ਹੈ ਤਾਂ ਇਹਨਾਂ ਪੋਸਟਾਂ ਦੇ ਲਈ ਤੁਸੀਂ ਐਲੀਜੀਬਲ ਹੋ। ਇਹਨਾਂ ਪੋਸਟਾਂ ਦੇ ਵਿੱਚ ਅਪਲਾਈ ਕਰਨ ਦੀ ਆਖਰੀ ਮਿਤੀ ਦੀ ਗੱਲ ਕਰੀਏ ਤਾਂ 25 ਅਪ੍ਰੈਲ 2024 ਰਹਿਣ ਵਾਲੀ ਹੈ। ਕਿਵੇਂ ਅਪਲਾਈ ਕਰਨਾ ਹੈ, ਕੌਣ-ਕੌਣ ਅਪਲਾਈ ਕਰ ਸਕਦਾ ਹੈ, ਪੂਰੀ ਜਾਣਕਾਰੀ ਇਸੇ ਵੀਡੀਓ ਦੇ ਵਿੱਚ ਮਿਲੇਗੀ। ਵੀਡੀਓ ਪੂਰੀ ਦੇਖਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਤਾਂ ਚੱਲਦੇ ਹਾਂ ਨੋਟੀਫਿਕੇਸ਼ਨਸ ਤੇ। ਤਾਂ ਨੋਟੀਫਿਕੇਸ਼ਨ ਦੀ ਗੱਲ ਕਰੀਏ ਤਾਂ ਨੇਮ ਆਫ ਪੋਸਟ ਜੋ ਆਊਟ ਕੀਤੀਆਂ ਗਈਆਂ ਨੇ, ਜੂਨੀਅਰ ਅਸਿਸਟੈਂਟ ਦੀਆਂ ਪੋਸਟਾਂ ਨੇ ਜੋ ਆਊਟ ਕੀਤੀਆਂ ਗਈਆਂ ਨੇ। ਅਗਰ ਪੋਸਟਾਂ ਦੀ ਗੱਲ ਕਰੀਏ ਤਾਂ ਟੋਟਲ 760 ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਇਸ ਦੇ ਵਿੱਚ ਜੋ ਤੁਹਾਡੀ ਸੈਲਰੀ ਰਹਿਣ ਵਾਲੀ ਹੈ, ਉਹ ਲੈਵਲ 2 ਦੇ ਤਹਿਤ 19,900 ਤੋਂ ਲੈ ਕੇ 63,200 ਤੱਕ ਦੀ ਤੁਹਾਡੀ ਸੈਲਰੀ ਜਿਹੜੀ ਹੈ ਇਸ ਦੇ ਵਿੱਚ ਰਹਿਣ ਵਾਲੀ ਹੈ। ਏਜ ਲਿਮਿਟ ਦੀ ਗੱਲ ਕਰੀਏ ਤਾਂ ਮਿਨੀਮਮ 18 ਸਾਲ ਅਤੇ ਮੈਕਸਿਮਮ 25 ਸਾਲ ਤੁਹਾਡੀ ਏਜ ਇਸ ਦੇ ਵਿੱਚ ਮੰਗੀ ਗਈ ਹੈ, ਲੇਕਿਨ ਗਵਰਨਮੈਂਟ ਨੋਰਮਸ ਦੇ ਅੰਡਰ ਤੁਹਾਨੂੰ ਇਸ ਦੇ ਵਿੱਚ ਜਿਹੜਾ ਹੈਗਾ ਉਹ ਰਿਲੈਕਸੇਸ਼ਨ ਵੀ ਦਿੱਤਾ ਜਾਏਗਾ। ਅਸੈਂਸ਼ੀਅਲ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਪਲੱਸ 2 ਜਾਂ ਇਸ ਦੇ ਇਕੁਇਵਲੈਂਟ ਤੁਹਾਡੇ ਕੋਲੇ ਕੋਈ ਕੁਆਲੀਫਿਕੇਸ਼ਨ ਹੈ ਕਿਸੇ ਵੀ ਬੋਰਡ ਦੁਆਰਾ, ਕਿਸੇ ਵੀ ਰੈਕੋਗਨਾਈਜ਼ਡ ਬੋਰਡ ਦੁਆਰਾ, ਤਾਂ ਤੁਸੀਂ ਇਸ ਦੇ ਵਿੱਚ ਅਪਲਾਈ ਕਰ ਸਕੋਗੇ। ਲੇਕਿਨ ਇਸ ਦੇ ਵਿੱਚ ਤੁਹਾਡੀ ਜਿਹੜੀ ਹੈ ਉਹ ਟਾਈਪਿੰਗ ਸਪੀਡ ਵੀ ਜਿਹੜੀ ਹੈ ਉਹ ਮੰਗੀ ਗਈ ਹੈ। ਟਾਈਪਿੰਗ ਸਪੀਡ ਦੀ ਗੱਲ ਕਰੀਏ ਤਾਂ 35 ਵਰਡ ਪਰ ਮਿੰਟ ਇੰਗਲਿਸ਼ ਦੇ ਵਿੱਚ ਔਰ 30 ਵਰਡ ਪਰ ਮਿੰਟ ਹਿੰਦੀ ਦੇ ਵਿੱਚ ਤੁਹਾਡੀ ਸਪੀਡ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਫਰਦਰ ਡਿਟੇਲ ਦੀ ਗੱਲ ਕਰੀਏ, ਤੁਹਾਡਾ ਇਸ ਦੇ ਵਿੱਚ 2 ਇਅਰ ਦਾ ਪ੍ਰੋਬੇਸ਼ਨ ਪੀਰੀਅਡ ਵੀ ਜਿਹੜਾ ਉਹ ਰਹਿਣ ਵਾਲਾ ਹੈ। ਅਗਰ ਮੈਥਡ ਦੀ ਗੱਲ ਕਰੀਏ ਤਾਂ 85% ਤੁਹਾਡੀ ਜਿਹੜੀ ਰਿਕਰੂਟਮੈਂਟ ਹੋਏਗੀ ਉਹ ਡਾਇਰੈਕਟ ਮੈਥਡ ਦੁਆਰਾ ਹੋਏਗੀ, ਲੇਕਿਨ 10% ਵੈਕੈਂਸੀਜ਼ ਜਿਹੜੀਆਂ ਹੈਗੀਆਂ ਉਹ ਪ੍ਰਮੋਸ਼ਨ ਦੇ ਲਈ ਰੱਖੀਆਂ ਗਈਆਂ। ਮਤਲਬ 760 ਦੇ ਵਿੱਚੋਂ 85% ਤੇ ਤੁਹਾਡੀ ਡਾਇਰੈਕਟ ਰਿਕਰੂਟਮੈਂਟ ਕੀਤੀ ਜਾਏਗੀ ਔਰ 10% ਜਿਹੜੇ ਹੈ ਉਹਨਾਂ ਨੂੰ ਪ੍ਰਮੋਸ਼ਨ ਦੁਆਰਾ ਜਿਹੜਾ ਹੈਗਾ ਉਹ ਰੱਖੇ ਜਾਣਗੇ। ਫਰਦਰ ਡਿਟੇਲ ਦੀ ਗੱਲ ਕਰੀਏ, ਇਹ ਜੋ ਪੋਸਟਾਂ ਆਊਟ ਕੀਤੀਆਂ ਗਈਆਂ ਨੇ, Government of NCT of Delhi ਦੁਆਰਾ, ਡਿਪਾਰਟਮੈਂਟ ਆਫ ਅਰਬਨ ਡਿਵੈਲਪਮੈਂਟ ਦੁਆਰਾ ਇਹ ਪੋਸਟਾਂ ਆਊਟ ਕੀਤੀਆਂ ਜਾਣੀਆਂ ਨੇ ਔਰ ਜਲਦੀ ਹੀ ਇਹ ਪੋਸਟਾਂ ਜੂਨੀਅਰ ਅਸਿਸਟੈਂਟ ਦੀਆਂ 760 ਪੋਸਟਾਂ ਦਾ ਨੋਟੀਫਿਕੇਸ਼ਨ ਵੀ ਜਲਦੀ ਹੀ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ ਆ ਜਾਏਗਾ। ਫਰਦਰ ਡਿਟੇਲ ਦੇ ਲਈ ਤੁਸੀਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ ਜਾ ਸਕਦੇ ਹੋ, ਇਹ ਨੋਟੀਫਿਕੇਸ਼ਨ ਡਾਊਨਲੋਡ ਕਰ ਸਕਦੇ ਹੋ।
ਨੋਟੀਫਿਕੇਸ਼ਨ ਦੀ ਗੱਲ ਕਰੀਏ ਤਾਂ PAU campus Ludhiana ਦੁਆਰਾ ਇੱਕ ਨੋਟੀਫਿਕੇਸ਼ਨ ਆਊਟ ਕੀਤਾ ਗਿਆ, ਜਿਸ ਦੇ ਵਿੱਚ ਫੀਲਡ ਫੈਸਿਲਿਟੇਟਰ ਦੀਆਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਟੋਟਲ 34 ਪੋਸਟਾਂ ਨੇ ਜੋ ਆਊਟ ਕੀਤੀਆਂ ਗਈਆਂ ਨੇ। ਅਗਰ ਆਰਗੇਨਾਈਜੇਸ਼ਨ ਦੀ ਗੱਲ ਕਰੀਏ ਤਾਂ Reviving the Green Revolution Cell ਦੀਆਂ ਇਹ ਪੋਸਟਾਂ ਨੇ ਜੋ ਆਊਟ ਕੀਤੀਆਂ ਗਈਆਂ ਨੇ। ਟੋਟਲ 34 ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਇਸ ਦੇ ਵਿੱਚ ਕੋਈ ਐਗਜ਼ਾਮ ਕੰਡਕਟ ਨਹੀਂ ਕਰਵਾਇਆ ਜਾਏਗਾ, ਡਾਇਰੈਕਟਲੀ ਇੰਟਰਵਿਊ ਦੇ ਆਧਾਰ ਤੇ ਹੀ ਤੁਹਾਨੂੰ ਜਿਹੜੀ ਹੈ ਉਹ ਅਪਾਇੰਟਮੈਂਟ ਮਿਲੇਗੀ। ਅਗਰ ਗੱਲ ਕਰੀਏ ਇਹ ਜੋ ਇੰਟਰਵਿਊ ਹੈ ਇਹ ਕਿੱਥੇ ਹੋਣੀ ਹੈ, ਤਾਂ Executive Director, Punjab Agriculture University, Ludhiana ਦੇ ਵਿੱਚ ਇਹ ਇੰਟਰਵਿਊ ਰਹਿਣ ਵਾਲੀ ਹੈ। ਅਪ੍ਰੈਲ 9 2024 ਨੂੰ ਇਹ ਇੰਟਰਵਿਊ ਹੋਏਗੀ। ਅਗਰ ਲੋਕੇਸ਼ਨ ਦੀ ਗੱਲ ਕਰੀਏ ਤਾਂ ਵੱਖ-ਵੱਖ ਲੋਕੇਸ਼ਨਾਂ ਦੇ ਲਈ ਇਹ ਪੋਸਟਾਂ ਆਊਟ ਕੀਤੀਆਂ ਨੇ, ਜਿਵੇਂ ਕਿ ਫਾਜ਼ਿਲਕਾ। ਫਾਜ਼ਿਲਕਾ ਦੇ ਵਿੱਚ ਟੋਟਲ 8 ਪੋਸਟਾਂ ਆਊਟ ਕੀਤੀਆਂ ਗਈਆਂ ਨੇ, ਜਿਨ੍ਹਾਂ ਵਿੱਚੋਂ 5 ਮੇਲ ਅਤੇ 3 ਫੀਮੇਲ ਦੀਆਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਇਸ ਦਾ ਮਤਲਬ ਕਿ ਇਸ ਪੋਸਟ ਦੇ ਲਈ ਮੇਲ ਅਤੇ ਫੀਮੇਲ ਦੋਨੋਂ ਹੀ ਐਲੀਜੀਬਲ ਨੇ। ਮੁਕਤਸਰ ਦੀ ਗੱਲ ਕਰੀਏ ਤਾਂ ਮੁਕਤਸਰ ਦੇ ਵਿੱਚ 4 ਪੋਸਟਾਂ ਆਊਟ ਕੀਤੀਆਂ ਗਈਆਂ ਨੇ, 2 ਮੇਲ ਦੇ ਲਈ, 2 ਫੀਮੇਲ ਦੇ ਲਈ। ਬਠਿੰਡਾ ਦੀ ਗੱਲ ਕਰੀਏ ਤਾਂ 6 ਪੋਸਟਾਂ ਇਸ ਦੇ ਵਿੱਚ ਆਊਟ ਕੀਤੀਆਂ ਗਈਆਂ ਨੇ, 4 ਮੇਲ ਦੇ ਲਈ, 2 ਫੀਮੇਲ ਦੇ ਲਈ। ਮਾਨਸਾ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਟੋਟਲ 7 ਪੋਸਟਾਂ ਜਿਹੜੀਆਂ ਆਊਟ ਕੀਤੀਆਂ ਗਈਆਂ ਨੇ, 4 ਮੇਲ, 3 ਫੀਮੇਲ ਦੇ ਲਈ। ਸਿਰਸਾ ਦੀ ਗੱਲ ਕਰੀਏ ਤਾਂ ਇੱਕ ਮਾਨਸਾ ਪਲੱਸ 3 ਸਿਰਸਾ ਦੀਆਂ ਪੋਸਟਾਂ ਜਿਹੜੀਆਂ ਹੈਗੀਆਂ ਉਹ ਆਊਟ ਕੀਤੀਆਂ ਗਈਆਂ ਨੇ। ਇਹਨਾਂ ਦੇ ਵਿੱਚ ਟੋਟਲ ਅਗਰ ਸਿਰਸਾ ਦੀ ਗੱਲ ਕਰੀਏ ਤਾਂ 9 ਪੋਸਟਾਂ ਆਊਟ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਮੇਲ ਦੇ ਵਿੱਚ 6 ਪੋਸਟਾਂ ਅਤੇ ਫੀਮੇਲ ਦੇ ਵਿੱਚ 3 ਪੋਸਟਾਂ ਜਿਹੜੀਆਂ ਉਹ ਆਊਟ ਕੀਤੀਆਂ ਗਈਆਂ ਨੇ। ਟੋਟਲ 34 ਪੋਸਟਾਂ ਨੇ ਜੋ ਇਹ ਆਊਟ ਕੀਤੀਆਂ ਗਈਆਂ ਨੇ। ਅਗਰ ਆਰਗੇਨਾਈਜੇਸ਼ਨ ਦੀ ਗੱਲ ਕਰੀਏ ਤਾਂ Reviving the Green Revolution Cell ਦੇ ਤਹਿਤ ਤੁਹਾਨੂੰ ਇਹ ਜੌਬ ਜਿਹੜੀ ਹੈਗੀ ਆ ਉਹ ਪ੍ਰੋਵਾਈਡ ਕਰਵਾਈ ਜਾਏਗੀ। ਅਗਰ ਜੌਬ ਡਿਸਕ੍ਰਿਪਸ਼ਨ ਦੀ ਗੱਲ ਕਰੀਏ ਕਿ ਤੁਸੀਂ ਕਿਹੜੀ ਜੌਬ ਕਰਨੀ ਹੈ, ਤਾਂ ਤੁਹਾਡੀ ਫੀਲਡ ਦੀ ਜੌਬ ਹੋਏਗੀ, ਜਿਸ ਦੇ ਵਿੱਚ ਤੁਸੀਂ ਕਿਸਾਨਾਂ ਨਾਲ ਜਾ ਕੇ, ਫਾਰਮਰ ਨਾਲ ਜਾ ਕੇ ਜਿਹੜਾ ਹੈਗਾ ਉਹ ਗੱਲ ਕਰਨੀ ਹੋਏਗੀ, ਨਵੀਆਂ ਜੋ ਸੀਡ ਵੈਰਾਈਟੀਜ਼ ਨੇ ਉਹਨਾਂ ਬਾਰੇ ਦੱਸਣਾ ਹੋਏਗਾ। ਮਤਲਬ ਇੱਕ ਗਾਈਡੈਂਸ ਜਿਹੜੀ ਹੈਗੀ ਹੈ ਉਹ ਤੁਸੀਂ ਕਿਸਾਨਾਂ ਨੂੰ ਦੇਣੀ ਹੋਏਗੀ। ਇਸ ਦੇ ਵਿੱਚ ਤੁਸੀਂ ਸੋਇਲ ਸੈਂਪਲ ਕਲੈਕਟ ਕਰਨਾ, ਠੀਕ ਹੈ, ਉਸ ਤੋਂ ਬਾਅਦ ਪਰਸਨਲਾਈਜ਼ਡ ਫਾਰਮਰ ਸਪੋਰਟ ਜਿਹੜੀ ਹੈਗੀ ਆ ਉਹ ਦੇਣੀ, ਜਾਂ ਹੋਰ ਇਸ ਤਰ੍ਹਾਂ ਦੇ ਕੰਮ ਜੋ ਫੀਲਡ ਦੇ ਵਿੱਚ ਜੋ ਕਿਸਾਨਾਂ ਨਾਲ ਸੰਬੰਧਿਤ ਕੰਮ ਨੇ ਉਹ ਤੁਹਾਨੂੰ ਇਸ ਦੇ ਵਿੱਚ ਕਰਨੇ ਹੋਣਗੇ। ਅਗਰ ਗੱਲ ਕਰੀਏ ਇਸ ਦੇ ਵਿੱਚ ਕੁਆਲੀਫਿਕੇਸ਼ਨ ਦੀ, ਤਾਂ ਅਗਰ ਤੁਸੀਂ 10th clear ਕੀਤੀ ਹੋਈ ਹੈ ਤਾਂ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਜਿਹੜਾ ਉਹ ਕਰ ਸਕਦੇ ਹੋ। ਅਗਰ ਤੁਹਾਡੇ ਕੋਲ ਕੋਈ ਐਕਸਪੀਰੀਅੰਸ ਹੈ ਐਗਰੀਕਲਚਰ ਫੀਲਡ ਦੇ ਵਿੱਚ ਤਾਂ ਤੁਸੀਂ ਇਸ ਦੇ ਵਿੱਚ ਜਿਹੜਾ ਹੈਗਾ ਉਹ ਅਪਲਾਈ ਕਰ ਸਕਦੇ ਹੋ। ਹਾਲਾਂਕਿ ਫਰੈਸ਼ਰ ਦੇ ਲਈ ਵੀ ਇਹ ਪੋਸਟਾਂ ਨੇ, ਅਗਰ ਤੁਸੀਂ ਫਰੈਸ਼ਰ ਹੋ ਤਾਂ ਵੀ ਤੁਸੀਂ ਜ਼ਰੂਰ ਇਸ ਇੰਟਰਵਿਊ ਤੇ ਜਾਓਗੇ। ਐਕਸਪੀਰੀਅੰਸ ਆਫ ਡਾਟਾ ਕਲੈਕਟਿੰਗ ਅਤੇ ਹੈਂਡਲਿੰਗ ਦਾ ਅਗਰ ਕੋਈ ਐਕਸਪੀਰੀਅੰਸ ਹੈ, ਮਤਲਬ ਐਨੂਮੀਨੇਟਰ ਦਾ ਅਗਰ ਐਕਸਪੀਰੀਅੰਸ ਹੈ, ਠੀਕ ਹੈ, ਐਨੂਮੀਨੇਟਰ ਵੀ ਇੱਕ ਪੋਸਟ ਹੁੰਦੀ ਹੈ ਜਿਸ ਦੇ ਵਿੱਚ ਡਾਟਾ ਕਲੈਕਟ ਕੀਤਾ ਜਾਂਦਾ ਅਗਰ ਇਸ ਤਰ੍ਹਾਂ ਦਾ ਕੋਈ ਤੁਹਾਡੇ ਕੋਲ ਐਕਸਪੀਰੀਅੰਸ ਹੈ ਤਾਂ ਜ਼ਰੂਰ ਤੁਸੀਂ ਇਹਨਾਂ ਪੋਸਟਾਂ ਦੇ ਵਿੱਚ ਅਪਲਾਈ ਕਰੋ ਔਰ ਜ਼ਰੂਰ ਮਤਲਬ ਤੁਸੀਂ ਇਹਨਾਂ ਦੀ ਇੰਟਰਵਿਊ ਤੇ ਜਾਓ। ਅਗਰ ਸੈਲਰੀ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਜੋ ਤੁਹਾਡੀ ਸੈਲਰੀ ਰਹਿਣ ਵਾਲੀ ਹੈ, ਉਹ 15,000 ਪਰ ਮੰਥ ਤੁਹਾਨੂੰ ਇਸ ਦੇ ਵਿੱਚ ਸੈਲਰੀ ਮਿਲੇਗੀ ਔਰ ਇਸ ਦੇ ਵਿੱਚ ਟਰੈਵਲਿੰਗ ਅਲਾਊਂਸ ਵੀ ਤੁਹਾਨੂੰ 1000 ਰੁਪਇਆ ਜਿਹੜਾ ਹੈਗਾ ਉਹ ਦਿੱਤਾ ਜਾਏਗਾ। ਤੁਸੀਂ ਆਪਣਾ ਸੀਵੀ ਤਿਆਰ ਕਰਕੇ ਇਸ ਇੰਟਰਵਿਊ ਤੇ ਜਿਹੜਾ ਹੈਗਾ ਉਹ ਜਾਣਾ ਹੋਏਗਾ। ਇੰਟਰਵਿਊ ਦੀ ਗੱਲ ਕਰੀਏ ਤਾਂ ਇਹ ਇੰਟਰਵਿਊ ਤੁਹਾਡੀ 9 ਅਪ੍ਰੈਲ 2024 ਨੂੰ ਹੋਏਗੀ, ਐਗਜ਼ੀਕਿਊਟਿਵ ਡਾਇਰੈਕਟਰ ਪੰਜਾਬ ਐਗਰੀਕਲਚਰ ਲੁਧਿਆਣਾ ਦੇ ਵਿੱਚ। ਨੋਟੀਫਿਕੇਸ਼ਨ ਦੀ ਗੱਲ ਕਰੀਏ ਤਾਂ ਨੋਟੀਫਿਕੇਸ਼ਨ ਨੰਬਰ ਤੁਸੀਂ ਦੇਖ ਪਾ ਰਹੇ ਹੋ। ਤਾਂ ਇਸ ਨੋਟੀਫਿਕੇਸ਼ਨ ਦੇ ਅੰਡਰ ਪੋਸਟਾਂ ਆਊਟ ਕੀਤੀਆਂ ਗਈਆਂ ਨੇ, ਏਅਰਪੋਰਟਸ ਦੀਆਂ ਪੋਸਟਾਂ ਨੇ, ਖਾਸ ਕਰ ਦਿੱਲੀ ਏਅਰਪੋਰਟ ਤੇ ਕਾਫੀ ਅੱਛੀਆਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਇਸ ਦੇ ਵਿੱਚ ਗਰਾਊਂਡ ਲੈਵਲ ਦੀਆਂ ਇਹ ਪੋਸਟਾਂ ਨੇ ਔਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਜੋ ਤੁਸੀਂ ਕਰਨਾ ਹੋਏਗਾ, 6 ਮਾਰਚ 2024 ਤੋਂ ਇਸ ਦੀ ਰਜਿਸਟ੍ਰੇਸ਼ਨ ਜਿਹੜੀ ਆ ਉਹ ਸਟਾਰਟ ਹੋ ਚੁੱਕੀ ਹੈ ਔਰ ਇਸ ਦੀ ਜੋ ਲਾਸਟ ਡੇਟ ਰਹਿਣ ਵਾਲੀ ਹੈ ਉਹ 22 ਮਈ 2024 ਇਸ ਦੀ ਲਾਸਟ ਡੇਟ ਰਹਿਣ ਵਾਲੀ ਹੈ। ਇਸ ਤੋਂ ਬਾਅਦ ਤੁਹਾਡਾ ਇੱਕ ਐਗਜ਼ਾਮ ਕੰਡਕਟ ਕਰਵਾਇਆ ਜਾਏਗਾ ਔਰ ਐਗਜ਼ਾਮ ਦਾ ਜੋ ਰਿਜ਼ਲਟ ਹੋਏਗਾ ਉਹ 15 ਦਿਨਾਂ ਦੇ ਅੰਦਰ ਅੰਦਰ, ਮਤਲਬ ਐਗਜ਼ਾਮ ਤੋਂ ਬਾਅਦ 15 ਦਿਨਾਂ ਦੇ ਅੰਦਰ ਅੰਦਰ ਤੁਹਾਡਾ ਰਿਜ਼ਲਟ ਵੀ ਆਊਟ ਕਰ ਦਿੱਤਾ ਜਾਏਗਾ। ਅਗਰ ਪੋਸਟਾਂ ਦੀ ਗੱਲ ਕਰੀਏ ਤਾਂ ਕਸਟਮਰ ਸਰਵਿਸ ਏਜੰਟ ਦੀਆਂ ਪੋਸਟਾਂ ਨੇ, ਜਿਸ ਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ। ਅਗਰ ਤੁਹਾਡੇ ਕੋਲੇ ਪਲੱਸ 2 ਅਤੇ ਇਸ ਤੋਂ ਅਬਵ ਕੋਈ ਕੁਆਲੀਫਿਕੇਸ਼ਨ ਹੈ ਤਾਂ ਤੁਸੀਂ ਇਸ ਦੇ ਵਿੱਚ ਅਪਲਾਈ ਕਰ ਸਕਦੇ ਹੋ। ਏਜ ਲਿਮਿਟ ਦੀ ਗੱਲ ਕਰੀਏ ਤਾਂ ਮਿਨੀਮਮ 18 ਸਾਲ ਅਤੇ ਮੈਕਸਿਮਮ ਤੁਹਾਡੀ 30 ਸਾਲ ਅਗਰ ਏਜ ਹੈ ਤਾਂ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਕਾਫੀ ਅੱਛੀਆਂ ਪੋਸਟਾਂ ਨੇ, 1074 ਪੋਸਟਾਂ ਨੇ ਜੋ ਆਊਟ ਕੀਤੀਆਂ ਗਈਆਂ ਨੇ। ਅਗਰ ਸੈਲਰੀ ਦੀ ਗੱਲ ਕਰੀਏ ਤਾਂ 25,000 ਤੋਂ ਲੈ ਕੇ 35,000 ਤੱਕ ਦੀ ਸੈਲਰੀ ਤੁਹਾਡੀ ਜਿਹੜੀ ਹੈ ਉਹ ਇਸ ਦੇ ਵਿੱਚ ਰਹਿਣ ਵਾਲੀ ਹੈ। ਇਸ ਦੇ ਵਿੱਚ ਮੇਲ, ਫੀਮੇਲ, ਫਰੈਸ਼ਰ ਸਾਰੇ ਹੀ ਅਪਲਾਈ ਕਰ ਸਕਦੇ ਨੇ, ਠੀਕ ਹੈ। ਐਵੀਏਸ਼ਨ ਏਅਰਲਾਈਨ ਸਰਟੀਫਿਕੇਟ ਔਰ ਡਿਪਲੋਮਾ ਜਿਹੜਾ ਹੈਗਾ ਅਗਰ ਤੁਹਾਡੇ ਕੋਲੇ ਹੈ ਤਾਂ ਠੀਕ, ਲੇਕਿਨ ਇਹ ਰਿਕੁਆਇਰਡ ਨਹੀਂ ਹੈ। ਮਤਲਬ ਤੁਹਾਡੇ ਕੋਲੇ ਜੋ ਕੁਆਲੀਫਿਕੇਸ਼ਨ ਹੈ ਸਿਰਫ ਪਲੱਸ 2 ਹੀ ਇਹਨਾਂ ਨੇ ਜਿਹੜੀ ਹੈ ਮੰਗੀ। ਅਗਰ ਤੁਹਾਡੇ ਕੋਲੇ ਪਲੱਸ 2 ਹੈ ਤਾਂ ਤੁਸੀਂ ਇਹਨਾਂ ਪੋਸਟਾਂ ਦੇ ਲਈ ਡਾਇਰੈਕਟਲੀ ਅਪਲਾਈ ਜਿਹੜਾ ਹੈਗਾ ਆਨਲਾਈਨ ਜਾ ਕੇ ਉਹ ਕਰ ਸਕਦੇ ਹੋ, ਠੀਕ ਹੈ। ਔਰ plus 2 class result awaited candidate ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਮਤਲਬ ਉਹ ਕੈਂਡੀਡੇਟ ਜਿਨ੍ਹਾਂ ਨੇ ਹਜੇ ਪਲੱਸ 2 ਕੀਤੀ ਹੈ ਲੇਕਿਨ ਉਹਨਾਂ ਦਾ ਰਿਜ਼ਲਟ ਨਹੀਂ ਆਇਆ, ਤਾਂ ਉਹ ਕੈਂਡੀਡੇਟ ਵੀ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਆ। ਇਹਨਾਂ ਪੋਸਟਾਂ ਦੇ ਲਈ ਇੱਕ ਐਗਜ਼ਾਮ ਕੰਡਕਟ ਕਰਵਾਇਆ ਜਾਏਗਾ, ਜਿਸ ਦੇ ਵਿੱਚ ਜਨਰਲ ਅਵੇਅਰਨੈਸ ਤੇ 25 ਕੁਐਸਚਨ, ਐਵੀਏਸ਼ਨ ਨੌਲੇਜ ਜੋ ਤੁਹਾਡੀ ਏਅਰਪੋਰਟ ਦੀ ਨੌਲੇਜ ਤੁਹਾਨੂੰ ਹੋਣੀ ਚਾਹੀਦੀ ਹੈ, ਉਸ ਦੇ ਰਿਲੇਟਡ ਤੁਹਾਡੇ ਕੋਲੇ ਨੌਲੇਜ ਹੋਣੀ ਚਾਹੀਦੀ ਹੈ, ਉਸ ਤੇ ਵੀ 25 ਨੰਬਰਾਂ ਦੇ ਕੁਐਸਚਨ ਜਿਹੜੇ ਆ ਉਹ ਫਰੇਮ ਕੀਤੇ ਗਏ ਨੇ। ਇੰਗਲਿਸ਼ ਨੌਲੇਜ ਦੇ 25 ਨੰਬਰ ਦੇ ਕੁਐਸਚਨ ਜਿਹੜੇ ਆਣਗੇ ਔਰ ਐਪਟੀਟਿਊਡ ਅਤੇ ਰੀਜ਼ਨਿੰਗ ਦੇ ਵੀ 25 ਕੁਐਸਚਨ ਜਿਹੜੇ ਹੈਗੇ ਆ ਉਹ ਆਣਗੇ, 25 ਨੰਬਰਾਂ ਦੇ ਹੀ ਕੁਐਸਚਨ ਹੋਣਗੇ। ਤਾਂ ਟੋਟਲ ਮਤਲਬ 100 ਕੁਐਸਚਨ ਹੋਣਗੇ ਔਰ 100 ਨੰਬਰਾਂ ਦੇ ਹੀ ਇਹ ਕੁਐਸਚਨ ਜਿਹੜੇ ਆ ਹੋਣਗੇ ਔਰ 1.5 ਘੰਟਾ ਤੁਹਾਨੂੰ ਮਿਲੇਗਾ, 90 ਮਿੰਟ ਤੁਹਾਨੂੰ ਮਿਲਣਗੇ ਇਸ ਐਗਜ਼ਾਮ ਨੂੰ ਕੰਡਕਟ ਜਿਹੜਾ ਹੈਗਾ ਉਹ ਕਰਵਾਉਣ ਦੇ ਲਈ। ਇਸ ਦੇ ਵਿੱਚ ਅੱਗੇ ਜੋ ਫਰਦਰ ਡਿਟੇਲ ਜਿਹੜੀ ਹੈ ਸਿਲੇਬਸ ਦੀ ਦਿੱਤੀ ਹੋਈ ਹੈ ਕਿ ਜਨਰਲ ਇੰਟੈਲੀਜੈਂਸ ਰੀਜ਼ਨਿੰਗ ਦੇ ਵਿੱਚ ਕਿਹੜੇ-ਕਿਹੜੇ ਟੌਪਿਕ ਹੈ, ਜਨਰਲ ਇੰਗਲਿਸ਼ ਦੇ ਵਿੱਚ ਕਿਹੜੇ-ਕਿਹੜੇ ਟੌਪਿਕ ਨੇ, ਜਨਰਲ ਅਵੇਅਰਨੈਸ ਦੇ ਵਿੱਚ ਕਿਹੜੇ-ਕਿਹੜੇ ਟੌਪਿਕ ਨੇ ਅਤੇ ਐਵੀਏਸ਼ਨ ਨੌਲੇਜ ਦੇ ਵਿੱਚ ਤੁਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਪੜ੍ਹ ਕੇ ਜਾਣੀਆਂ, ਜਿਵੇਂ ਕਿ ਇੰਡੀਅਨ ਐਵੀਏਸ਼ਨ, ਏਅਰਪੋਰਟ ਦੇ ਨੇਮ ਹੋ ਗਏ, ਠੀਕ ਹੈ, ਜਿੰਨੀਆਂ ਵੀ ਟਰਮਸ ਯੂਜ਼ ਕੀਤੀਆਂ ਜਾਂਦੀਆਂ ਨੇ ਏਅਰਪੋਰਟ ਦੇ ਲਈ, ਠੀਕ ਹੈ, ਤਾਂ ਉਹ ਸਾਰੀਆਂ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ ਨੇ। 100 objective type multiple choice question ਆਉਣਗੇ, ਜਿਸ ਦੇ ਵਿੱਚ ਇੱਕ ਨੰਬਰ ਇੱਕ ਕੁਐਸਚਨ ਦਾ ਰਹਿਣ ਵਾਲਾ ਹੈ। ਪਲੱਸ 2 ਲੈਵਲ ਦਾ ਤੁਹਾਡਾ ਇਹ ਐਗਜ਼ਾਮ ਕੰਡਕਟ ਹੋਏਗਾ, ਬਾਈਲਿੰਗੁਅਲ ਹੋਏਗਾ, ਮਤਲਬ ਇੰਗਲਿਸ਼ ਅਤੇ ਹਿੰਦੀ ਦੋਨਾਂ ਦੇ ਵਿੱਚ ਹੋਏਗਾ। ਕੋਈ ਨੈਗੇਟਿਵ ਮਾਰਕਿੰਗ ਇਸ ਦੇ ਵਿੱਚ ਨਹੀਂ ਹੈ। ਤੁਸੀਂ ਆਨਲਾਈਨ ਹੀ ਇਹ ਜਿਹੜਾ ਹੈਗਾ ਉਹ ਫਾਰਮ ਫਿਲ ਕਰਨਾ ਹੋਏਗਾ। ਤੁਸੀਂ ਇਹਨਾਂ ਦੇ ਆਫੀਸ਼ੀਅਲ ਵੈਬਸਾਈਟ ਤੇ ਜਾ ਕੇ ਮਤਲਬ ਜਿਹੜਾ ਹੈਗਾ ਇਹ ਨੋਟੀਫਿਕੇਸ਼ਨ ਵੀ ਡਾਊਨਲੋਡ ਕਰ ਸਕਦੇ ਹੋ ਅਤੇ ਆਨਲਾਈਨ ਜਿਹੜਾ ਹੈਗਾ ਉਹ ਅਪਲਾਈ ਵੀ ਕਰ ਸਕਦੇ ਹੋ। ਇਸ ਦੇ ਵਿੱਚ ਤੁਹਾਡੇ ਸੈਂਟਰ ਜਿਹੜੇ ਆ ਉਹ ਬੰਨੇ ਨੇ। ਅਗਰ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਚੰਡੀਗੜ੍ਹ ਦੇ ਵਿੱਚ ਅੰਮ੍ਰਿਤਸਰ, ਜਲੰਧਰ, ਚੰਡੀਗੜ੍ਹ, ਸ਼ਿਮਲਾ, ਇੱਥੇ ਜਿਹੜੇ ਹੈਗੇ ਆ ਤੁਹਾਡੇ ਇਹ ਐਗਜ਼ਾਮ ਦੇ ਸੈਂਟਰ ਵੀ ਜਿਹੜੇ ਆ ਉਹ ਬੰਨੇ ਨੇ। ਅਗਰ ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਤੁਸੀਂ ਪਹਿਲਾਂ ਐਗਜ਼ਾਮ ਦੇ ਲਈ ਅਪੀਅਰ ਹੋਵੋਗੇ। ਐਗਜ਼ਾਮ ਤੁਹਾਡਾ ਅਗਰ ਕਲੀਅਰ ਹੁੰਦਾ ਤਾਂ ਫਿਰ ਤੁਹਾਨੂੰ ਜਿਹੜਾ ਹੈਗਾ ਉਹ ਇੰਟਰਵਿਊ ਦੇ ਲਈ ਬੁਲਾਇਆ ਜਾਏਗਾ ਔਰ ਇੰਟਰਵਿਊ ਚ ਕਲੀਅਰ ਹੋਣ ਤੋਂ ਬਾਅਦ ਤੁਹਾਨੂੰ ਇਹ ਪੋਸਟ ਜਿਹੜੀ ਹੈਗੀ ਹੈ ਉਹ ਆਫਰ ਕੀਤੀ ਜਾਏਗੀ। ਇਹਨਾਂ ਦੀ ਫਰਦਰ ਡਿਟੇਲ ਜਿਹੜੀ ਆ ਉਹ ਤੁਹਾਡੇ ਈਮੇਲ ਦੇ ਵਿੱਚ ਆਏਗੀ, ਇਸ ਕਰਕੇ ਤੁਸੀਂ ਈਮੇਲ ਜਿਹੜਾ ਹੈਗਾ ਉਹ ਆਪਣਾ ਚੈੱਕ ਕਰਦੇ ਰਹਿਣਾ। ਅਪਲਾਈ ਕਿਵੇਂ ਕਰਨਾ ਹੈ? ਤਾਂ ਆਨਲਾਈਨ ਹੀ ਅਪਲਾਈ ਕਰਨਾ ਹੈ। ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਹੈ ਜੋ, ਉਸ ਤੇ ਜਾ ਕੇ ਹੀ ਤੁਸੀਂ ਆਨਲਾਈਨ ਜਿਹੜਾ ਹੈਗਾ ਉਹ ਅਪਲਾਈ ਕਰਨਾ ਹੋਏਗਾ। 22 ਮਈ 2024 ਇਸ ਦੀ ਲਾਸਟ ਡੇਟ ਜਿਹੜੀ ਰਹਿਣ ਵਾਲੀ ਹੈ। ਇਸ ਤੋਂ ਬਾਅਦ ਜਿਹੜੇ ਹੈਗੇ ਆ ਉਹ ਕਿਸੇ ਵੀ ਕਿਸਮ ਦੇ ਐਪਲੀਕੇਸ਼ਨ ਜਿਹੜੇ ਹੈਗੇ ਆ ਉਹ ਐਕਸੈਪਟ ਨਹੀਂ ਕੀਤੇ ਜਾਣਗੇ। ਅਗਰ ਫੀ ਦੀ ਗੱਲ ਕਰੀਏ ਤਾਂ 350 ਰੁਪਏ ਇਸ ਦੀ ਜਿਹੜੀ ਹੈਗੀ ਆ ਉਹ ਫੀ ਰਹਿਣ ਵਾਲੀ ਹੈ। ਤੋਂ ਬਾਕੀ ਜਨਰਲ ਕੰਡੀਸ਼ਨਸ ਨੇ ਕੈਂਡੀਡੇਟਸ ਦੇ ਲਈ, ਇਹ ਤੁਸੀਂ ਫਰਦਰ ਖੁਦ ਵੀ ਮਤਲਬ ਜਿਹੜਾ ਹੈਗਾ ਇਹਨਾਂ ਦਾ ਅਫੀਸ਼ੀਅਲ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਭਰ ਸਕਦੇ ਹੋ। ਜੋ ਕੈਂਡੀਡੇਟ ਇਸ ਪੋਸਟ ਦੇ ਲਈ ਅਪਲਾਈ ਕਰਨਾ ਚਾਹੁੰਦੇ ਨੇ, ਉਹ ਜ਼ਰੂਰ ਇਸ ਦੇ ਲਈ ਅਪਲਾਈ ਕਰ ਸਕਦੇ ਨੇ। ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਦਿੱਤੀ ਹੋਈ ਹੈ, ਤੁਸੀਂ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਇਹ ਫਾਰਮ ਜਿਹੜਾ ਹੈਗਾ ਉਹ ਫਿਲ ਕਰ ਸਕਦੇ ਹੋ ਅਤੇ ਨੋਟੀਫਿਕੇਸ਼ਨ ਡਾਊਨਲੋਡ ਕਰ ਸਕਦੇ ਹੋ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਤਾਂ thank you.